ਮੈਂ ਸਰਗੋਧਾ ਕਲੋਨੀ ਦੇ ਬੂਥ ਨੰਬਰ 92 ਤੋਂ live ਹਾਂ। ਜੇ ਮੈਂ ਤੁਹਾਨੂੰ ਦਿਖਾਵਾਂ ਤਾਂ ਤੁਸੀਂ ਦੇਖੋਗੇ ਕਿ ਆਹ ਲੜਕੇ ਜਿਹੜੇ ਪਟਿਆਲਾ ਤੋਂ ਆਏ ਹੋਏ ਆ, ਇੱਥੇ ਬੂਥਾਂ ਤੇ ਖੜੇ ਆ ਲੋਕਾਂ ਨੂੰ ਥ੍ਰੈਟ ਕਰਨ ਲਈ ਔਰ VOTING ਖਰਾਬ ਕਰਨ ਲਈ। ਇਹਨਾਂ ਨੂੰ ਬਾਰ-ਬਾਰ ਰਿਕੁਐਸਟ ਕਰਨ ਤੋਂ ਬਾਅਦ ਵੀ ਇੱਥੋਂ ਇਹ ਜਾ ਨਹੀਂ ਰਹੇ ਹੈਗੇ। ਸੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਔਰ ਪੁਲਿਸ ਨੂੰ ਇਹ ਅਪੀਲ ਹੈ ਕਿ ਇੱਥੇ ਆ ਕੇ ਜਰਾ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਆ ਸਾਰੇ ਜਣੇ ਦੇਖੋ, ਐਦਾਂ ਇਹ ਲੜਕੇ ਹਰ ਗਲੀਆਂ ਦੇ ਵਿੱਚ ਲੋਕਾਂ ਨੂੰ ਤੰਗ ਕਰਨ ਨੂੰ ਖੜੇ ਹੈਗੇ ਆ, ਜਿਹੜੇ ਕਿ ਬਾਹਰੋਂ ਆਏ ਆ ਔਰ ਲੁਧਿਆਣੇ ਤੋਂ ਵੀ ਨਹੀਂ ਹੈ। ਮੈਂ ਸਰਗੋਧਾ ਕਲੋਨੀ ਦੇ ਬੂਥ ਨੰਬਰ 92 ਤੋਂ live ਹਾਂ। ਜੇ ਮੈਂ ਤੁਹਾਨੂੰ ਦਿਖਾਵਾਂ ਤਾਂ ਤੁਸੀਂ ਦੇਖੋਗੇ ਕਿ ਆਹ ਲੜਕੇ ਜਿਹੜੇ ਪਟਿਆਲਾ ਤੋਂ ਆਏ ਹੋਏ ਆ, ਇੱਥੇ ਬੂਥਾਂ ਤੇ ਖੜੇ ਆ ਲੋਕਾਂ ਨੂੰ ਥ੍ਰੈਟ ਕਰਨ ਲਈ ਔਰ VOTING ਖਰਾਬ ਕਰਨ ਲਈ। ਇਹਨਾਂ ਨੂੰ ਬਾਰ-ਬਾਰ ਰਿਕੁਐਸਟ ਕਰਨ ਤੋਂ ਬਾਅਦ ਵੀ ਇੱਥੋਂ ਇਹ ਜਾ ਨਹੀਂ ਰਹੇ ਹੈਗੇ। ਸੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਔਰ ਪੁਲਿਸ ਨੂੰ ਇਹ ਅਪੀਲ ਹੈ ਕਿ ਇੱਥੇ ਆ ਕੇ ਜਰਾ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਆ ਸਾਰੇ ਜਣੇ ਦੇਖੋ, ਐਦਾਂ ਇਹ ਲੜਕੇ ਹਰ ਗਲੀਆਂ ਦੇ ਵਿੱਚ ਲੋਕਾਂ ਨੂੰ ਤੰਗ ਕਰਨ ਨੂੰ ਖੜੇ ਹੈਗੇ ਆ, ਜਿਹੜੇ ਕਿ ਬਾਹਰੋਂ ਆਏ ਆ ਔਰ ਲੁਧਿਆਣੇ ਤੋਂ ਵੀ ਨਹੀਂ ਹੈ। ਮੈਂ ਸਰਗੋਧਾ ਕਲੋਨੀ ਦੇ ਬੂਥ ਨੰਬਰ 92 ਤੋਂ live ਹਾਂ। ਜੇ ਮੈਂ ਤੁਹਾਨੂੰ ਦਿਖਾਵਾਂ ਤਾਂ ਤੁਸੀਂ ਦੇਖੋਗੇ ਕਿ ਆਹ ਲੜਕੇ ਜਿਹੜੇ ਪਟਿਆਲਾ ਤੋਂ ਆਏ ਹੋਏ ਆ, ਇੱਥੇ ਬੂਥਾਂ ਤੇ ਖੜੇ ਆ ਲੋਕਾਂ ਨੂੰ ਥ੍ਰੈਟ ਕਰਨ ਲਈ ਔਰ VOTING ਖਰਾਬ ਕਰਨ ਲਈ। ਇਹਨਾਂ ਨੂੰ ਬਾਰ-ਬਾਰ ਰਿਕੁਐਸਟ ਕਰਨ ਤੋਂ ਬਾਅਦ ਵੀ ਇੱਥੋਂ ਇਹ ਜਾ ਨਹੀਂ ਰਹੇ ਹੈਗੇ। ਸੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਔਰ ਪੁਲਿਸ ਨੂੰ ਇਹ ਅਪੀਲ ਹੈ ਕਿ ਇੱਥੇ ਆ ਕੇ ਜਰਾ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਆ ਸਾਰੇ ਜਣੇ ਦੇਖੋ, ਐਦਾਂ ਇਹ ਲੜਕੇ ਹਰ ਗਲੀਆਂ ਦੇ ਵਿੱਚ ਲੋਕਾਂ ਨੂੰ ਤੰਗ ਕਰਨ ਨੂੰ ਖੜੇ ਹੈਗੇ ਆ, ਜਿਹੜੇ ਕਿ ਬਾਹਰੋਂ ਆਏ ਆ ਔਰ ਲੁਧਿਆਣੇ ਤੋਂ ਵੀ ਨਹੀਂ ਹੈ। ਮੈਂ ਸਰਗੋਧਾ ਕਲੋਨੀ ਦੇ ਬੂਥ ਨੰਬਰ 92 ਤੋਂ live ਹਾਂ। ਜੇ ਮੈਂ ਤੁਹਾਨੂੰ ਦਿਖਾਵਾਂ ਤਾਂ ਤੁਸੀਂ ਦੇਖੋਗੇ ਕਿ ਆਹ ਲੜਕੇ ਜਿਹੜੇ ਪਟਿਆਲਾ ਤੋਂ ਆਏ ਹੋਏ ਆ, ਇੱਥੇ ਬੂਥਾਂ ਤੇ ਖੜੇ ਆ ਲੋਕਾਂ ਨੂੰ ਥ੍ਰੈਟ ਕਰਨ ਲਈ ਔਰ VOTING ਖਰਾਬ ਕਰਨ ਲਈ। ਇਹਨਾਂ ਨੂੰ ਬਾਰ-ਬਾਰ ਰਿਕੁਐਸਟ ਕਰਨ ਤੋਂ ਬਾਅਦ ਵੀ ਇੱਥੋਂ ਇਹ ਜਾ ਨਹੀਂ ਰਹੇ ਹੈਗੇ। ਸੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਔਰ ਪੁਲਿਸ ਨੂੰ ਇਹ ਅਪੀਲ ਹੈ ਕਿ ਇੱਥੇ ਆ ਕੇ ਜਰਾ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਆ ਸਾਰੇ ਜਣੇ ਦੇਖੋ, ਐਦਾਂ ਇਹ ਲੜਕੇ ਹਰ ਗਲੀਆਂ ਦੇ ਵਿੱਚ ਲੋਕਾਂ ਨੂੰ ਤੰਗ ਕਰਨ ਨੂੰ ਖੜੇ ਹੈਗੇ ਆ, ਜਿਹੜੇ ਕਿ ਬਾਹਰੋਂ ਆਏ ਆ ਔਰ ਲੁਧਿਆਣੇ ਤੋਂ ਵੀ ਨਹੀਂ ਹੈ। ਮੈਂ ਸਰਗੋਧਾ ਕਲੋਨੀ ਦੇ ਬੂਥ ਨੰਬਰ 92 ਤੋਂ live ਹਾਂ। ਜੇ ਮੈਂ ਤੁਹਾਨੂੰ ਦਿਖਾਵਾਂ ਤਾਂ ਤੁਸੀਂ ਦੇਖੋਗੇ ਕਿ ਆਹ ਲੜਕੇ ਜਿਹੜੇ ਪਟਿਆਲਾ ਤੋਂ ਆਏ ਹੋਏ ਆ, ਇੱਥੇ ਬੂਥਾਂ ਤੇ ਖੜੇ ਆ ਲੋਕਾਂ ਨੂੰ ਥ੍ਰੈਟ ਕਰਨ ਲਈ ਔਰ VOTING ਖਰਾਬ ਕਰਨ ਲਈ। ਇਹਨਾਂ ਨੂੰ ਬਾਰ-ਬਾਰ ਰਿਕੁਐਸਟ ਕਰਨ ਤੋਂ ਬਾਅਦ ਵੀ ਇੱਥੋਂ ਇਹ ਜਾ ਨਹੀਂ ਰਹੇ ਹੈਗੇ। ਸੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਔਰ ਪੁਲਿਸ ਨੂੰ ਇਹ ਅਪੀਲ ਹੈ ਕਿ ਇੱਥੇ ਆ ਕੇ ਜਰਾ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਆ ਸਾਰੇ ਜਣੇ ਦੇਖੋ, ਐਦਾਂ ਇਹ ਲੜਕੇ ਹਰ ਗਲੀਆਂ ਦੇ ਵਿੱਚ ਲੋਕਾਂ ਨੂੰ ਤੰਗ ਕਰਨ ਨੂੰ ਖੜੇ ਹੈਗੇ ਆ, ਜਿਹੜੇ ਕਿ ਬਾਹਰੋਂ ਆਏ ਆ ਔਰ ਲੁਧਿਆਣੇ ਤੋਂ ਵੀ ਨਹੀਂ ਹੈ।
ਮੈਂ ਸਰਗੋਧਾ ਕਲੋਨੀ ਦੇ ਬੂਥ ਨੰਬਰ 92 ਤੋਂ live ਹਾਂ। ਜੇ ਮੈਂ ਤੁਹਾਨੂੰ ਦਿਖਾਵਾਂ ਤਾਂ ਤੁਸੀਂ ਦੇਖੋਗੇ ਕਿ ਆਹ ਲੜਕੇ ਜਿਹੜੇ ਪਟਿਆਲਾ ਤੋਂ ਆਏ ਹੋਏ ਆ, ਇੱਥੇ ਬੂਥਾਂ ਤੇ ਖੜੇ ਆ ਲੋਕਾਂ ਨੂੰ ਥ੍ਰੈਟ ਕਰਨ ਲਈ ਔਰ VOTING ਖਰਾਬ ਕਰਨ ਲਈ। ਇਹਨਾਂ ਨੂੰ ਬਾਰ-ਬਾਰ ਰਿਕੁਐਸਟ ਕਰਨ ਤੋਂ ਬਾਅਦ ਵੀ ਇੱਥੋਂ ਇਹ ਜਾ ਨਹੀਂ ਰਹੇ ਹੈਗੇ। ਸੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਔਰ ਪੁਲਿਸ ਨੂੰ ਇਹ ਅਪੀਲ ਹੈ ਕਿ ਇੱਥੇ ਆ ਕੇ ਜਰਾ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਆ ਸਾਰੇ ਜਣੇ ਦੇਖੋ, ਐਦਾਂ ਇਹ ਲੜਕੇ ਹਰ ਗਲੀਆਂ ਦੇ ਵਿੱਚ ਲੋਕਾਂ ਨੂੰ ਤੰਗ ਕਰਨ ਨੂੰ ਖੜੇ ਹੈਗੇ ਆ, ਜਿਹੜੇ ਕਿ ਬਾਹਰੋਂ ਆਏ ਆ ਔਰ ਲੁਧਿਆਣੇ ਤੋਂ ਵੀ ਨਹੀਂ ਹੈ।